ਜਿਸ ਸਮੇਂ ਅਸੀਂ 14 ਦਸੰਬਰ ਨੂੰ ਹੋਣ ਵਾਲੇ Senior Assistant ਦੇ ਐਗਜ਼ਾਮ ਦੀ ਤਿਆਰੀ ਲਈ ਸੈਸ਼ਨਸ ਤੇ ਮੈਰਾਥਨਸ ਪਲਾਨ ਕਰ ਰਹੇ ਸੀ, ਬਿਲਕੁਲ ਉਸੇ ਸਮੇਂ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਹੈ। ਇਹ ਚੋਣਾਂ 14 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਜਿਸ ਦਿਨ ਆਲਰੇਡੀ ਸਾਡਾ Senior Assistant ਦਾ ਐਗਜ਼ਾਮ ਕੰਡਕਟ ਹੋਣਾ ਸੀਗਾ। ਹੁਣ ਇਸ ਅਨਾਉਂਸਮੈਂਟ ਤੋਂ ਬਾਅਦ ਪੰਜਾਬ ਦੇ ਵਿਦਿਆਰਥੀਆਂ 'ਚ ਜਿਹੜੀ ਸਭ ਤੋਂ ਵੱਡੀ ਬਹਿਸ ਹੈ, ਉਹ ਇਹੀ ਹੈ ਕਿ ਕੀ ਹੁਣ ਸਾਡਾ ਫਿਰ 14 ਦਸੰਬਰ ਵਾਲਾ ਪੇਪਰ Postpone ਹੋਣ ਜਾ ਰਿਹਾ ਹੈ? ਤਾਂ ਇਹਨੂੰ ਲੈ ਕੇ ਬਿਲਕੁਲ ਕਿਸੇ ਤਰ੍ਹਾਂ ਦੀ ਸਪੈਕੂਲੇਸ਼ਨ ਦੇ ਵਿੱਚ ਯਕੀਨ ਨਹੀਂ ਕਰਨਾ ਹੈਗਾ। ਅਸੀਂ PSSSB board ਦੇ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲ ਕੀਤੀ ਹੈ, ਤਾਂ ਉਹਨਾਂ ਨੇ ਆਰਾਮ ਨਾਲ ਇੱਕ ਗੱਲ ਦਾ ਜਵਾਬ ਦਿੱਤਾ ਹੈ ਕਿ ਅਨਾਉਂਸਮੈਂਟ ਡੇਟ ਦੀ ਉਹਨਾਂ ਨੂੰ ਵੀ ਪਤਾ ਲੱਗ ਚੁੱਕੀ ਹੈ, ਤਾਂ ਉਹ ਸੋਮਵਾਰ ਜਾਂ ਮੰਗਲਵਾਰ ਤੱਕ ਇਹਦੀ ਮਤਲਬ ਜਿਹੜੀ ਸਾਰੀ ਅਸੈਸਮੈਂਟ ਲਾਉਣਗੇ ਕਿ ਕੀ ਇਹਦਾ ਐਗਜ਼ਾਮ ਦੇ ਉੱਤੇ ਕੋਈ ਮਤਲਬ ਅਸਰ ਪਊਗਾ ਜਾਂ ਨਹੀਂ। ਤਾਂ ਐਗਜ਼ਾਮ ਤੁਹਾਡਾ ਹਲੇ 14 ਦਸੰਬਰ ਨੂੰ ਹੀ ਹੋਣ ਜਾ ਰਿਹਾ ਹੈ। ਜੇ ਐਗਜ਼ਾਮ Postpone ਹੋਣਾ ਹੋਇਆ ਤਾਂ ਉਹ ਸਿਰਫ ਤੇ ਸਿਰਫ ਵੈਬਸਾਈਟ ਤੋਂ ਸਾਨੂੰ ਪਤਾ ਲੱਗੂਗਾ। ਤਾਂ ਮੈਂ ਪੰਜਾਬ ਦੇ ਵਿਦਿਆਰਥੀਆਂ ਨੂੰ ਇੱਕ ਤਾਂ ਇਹ ਬੇਨਤੀ ਕਰਦਾ ਕਿ ਤੁਸੀਂ ਹਲੇ 14 ਦਸੰਬਰ ਦੇ ਹਿਸਾਬ ਨਾਲ ਆਪਣੀ ਜਿਹੜੀ ਐਗਜ਼ਾਮ ਦੀ ਤਿਆਰੀ ਕਰੋ। ਜਿਹੜੀ ਤੁਹਾਡੀ ਸਟ੍ਰੈਟਜੀ ਉਹ 14 ਦਸੰਬਰ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਤੇ ਇਨ ਕੇਸ ਜੇ ਆਪਾਂ 1% ਦੀ ਪੋਸਿਬਿਲਿਟੀ ਮੰਨ ਕੇ ਚੱਲੀਏ ਕਿ ਪੇਪਰ Postpone ਹੋਊਗਾ, ਤਾਂ ਜਿਵੇਂ ਪਿਛਲੇ ਦਿਨਾਂ ਦੇ ਵਿੱਚ PSSSB ਵੱਲੋਂ ਐਗਜ਼ਾਮਸ ਦੀਆਂ ਡੇਟਸ ਦੀ ਅਨਾਉਂਸਮੈਂਟ ਕੀਤੀ ਗਈ ਹੈ, 11 ਜਨਵਰੀ ਨੂੰ ਸਾਡਾ ਜੇਲ੍ਹ ਵਾਰਡਰ ਤੇ ਮੈਟਰਨ ਦਾ ਪੇਪਰ ਹੈ, 18 ਜਨਵਰੀ ਨੂੰ ਸਾਡਾ ਜੇਲ੍ਹ ਸੁਪਰਡੈਂਟ ਦਾ ਪੇਪਰ ਹੈ, ਤਾਂ ਉਸ ਤੋਂ ਅਗਲਾ ਜਿਹੜਾ ਸਮਾਂ ਹੈਗਾ ਜਨਵਰੀ last week the, high chances will be there ਕਿ ਜੇ ਇਨ ਕੇਸ ਇਹ ਪੇਪਰ Postpone ਹੁੰਦਾ ਤਾਂ ਜਨਵਰੀ ਦੇ ਆਖਰੀ ਹਫ਼ਤੇ ਵੱਲ ਨੂੰ ਇਹ ਪੇਪਰ ਜਾਊਗਾ। ਤਾਂ ਉਹ ਵੀ ਸਾਡੇ ਕੋਲ 60 ਕੁ ਦਿਨਾਂ ਦਾ ਸਮਾਂ ਹੈ। ਤਾਂ ਜਿੱਦਣ ਮਤਲਬ ਪੇਪਰ ਦੇ Postpone ਹੋਣ ਦਾ ਨੋਟਿਸ ਚੜ੍ਹ ਵੀ ਗਿਆ, ਉਦੋਂ ਵੀ ਤੁਹਾਡੇ ਕੋਲ ਗਿਣਤੀ ਦੇ 60 ਦਿਨ ਹੀ ਬਚੇ ਹੋਣਗੇ। ਤਾਂ ਤੁਸੀਂ ਅਕੋਰਡਿੰਗਲੀ ਆਪਣੀਆਂ ਸਟ੍ਰੈਟਜੀਜ਼ ਬਦਲ ਲੈਣੀਆਂ ਨੇ। ਹਾਲ ਦੀ ਘੜੀ ਤੁਸੀਂ ਆਪਦੀ 14 ਦਸੰਬਰ ਦੇ ਹਿਸਾਬ ਨਾਲ ਜੇ ਟੈਸਟ ਸੀਰੀਜ਼ ਲਾ ਰਹੇ ਸੀ, ਡੇਲੀ ਆਪਦੇ ਮੌਕ ਟੈਸਟ ਲਾਓ। ਜੇ ਅਨਾਉਂਸਮੈਂਟ ਹੁੰਦੀ ਹੈ, ਅਕੋਰਡਿੰਗਲੀ ਆਪਾਂ ਸਬਜੈਕਟ ਵਾਈਜ਼ ਜਿਹੜੀ ਚੀਜ਼ ਨੂੰ ਪਾਲਿਸ਼ ਕਰਨਾ, ਜਿੱਥੇ ਕੁਝ ਇੰਪਰੂਵਮੈਂਟ ਕਰਨੀ ਹੈ, ਉਹ ਤੇ ਕੰਮ ਕਰਾਂਗੇ। ਧੰਨਵਾਦ।